ਮਾਘ ਮਹੱਲਾ ਪੰਜਵਾਂ। ਸਭ ਕਿਛ ਘਰ ਮਹਿ ਬਾਹਰ ਨਾਹੀ।
ਹਜ਼ੂਰ ਫਰਮਾਉਂਦੇ ਨੇ, ਭਾਈ, ਸਭ ਕੁਝ ਸਾਧ ਸੰਗਤ ਰੂਪੀ ਘਰ ਵਿੱਚ ਹੀ ਹੈ। ਬਿਨਾਂ ਸਤਸੰਗ ਤੋਂ ਇਸ ਘਰ ਮੈਂ ਤੂੰ ਧੂੰਦ ਖਾ ਹੈ ਔਰ ਕਿਸੀ ਕੇ ਮਤ ਹੀ ਜਾ ਹੈ। ਸਤਸੰਗਤ ਰੂਪੀ ਘਰ 'ਚ ਵਾਹਿਗੁਰੂ ਨੇ ਸਭ ਕੁਝ ਰੱਖਿਆ ਹੋਇਆ ਹੈ। ਸਤਸੰਗਤ ਤੋਂ ਬਾਹਰ ਨਹੀਂ ਕਿਤੋਂ ਵੀ ਕੋਈ ਦਾਤ ਪ੍ਰਾਪਤ ਹੋ ਸਕਦੀ। ਇਸੇ ਪ੍ਰਕਾਰ ਸਤਸੰਗਤ ਦੁਆਰਾ ਪਤਾ ਲੱਗਦਾ ਹੈ ਸਭ ਕੁਝ ਮਨੁੱਖਾ ਜਨਮ ਰੂਪੀ ਘਰ ਦੇ ਵਿੱਚ ਹੀ ਹੈ। ਮਨੁੱਖਾ ਜਨਮ ਰੂਪੀ ਦੇਹ ਤੋਂ ਬਾਹਰ ਹੋਰ ਦੇਹਾਂ 'ਚ ਨਹੀਂ ਪਰਮੇਸ਼ਰ ਦੀ ਪ੍ਰਾਪਤੀ ਹੋ ਸਕਦੀ। ਸਭ ਕੁਝ ਘਰ ਮੈਂ ਹਿਰਦੇ ਰੂਪੀ ਘਰ 'ਚ ਸਭ ਕੁਝ ਦਾਤ ਪ੍ਰਾਪਤ ਹੋ ਸਕਦੀ ਹੈ। ਬਾਝ ਮੁਖ ਭਟਕਣੇ ਕਰਕੇ ਸੰਸਾਰ ਵਿੱਚ ਨਹੀਂ ਕੋਈ ਦਾਤ ਪ੍ਰਾਪਤ ਹੋ ਸਕਦੀ। ਸਭ ਕੁਝ ਘਰ ਮੈਂ ਤੁਰਿਆ ਪਦ ਰੂਪੀ ਘਰ 'ਚ ਸਭ ਕੁਝ ਮਹਾਰਾਜ ਰੱਖਿਆ ਹੋਇਆ ਹੈ। ਧਰਮ ਅਰਥ ਕਾਮ ਮੋਖ ਆਦਿਕ ਬਾਹਰ ਜੋ ਇੰਦਰੀਆਂ ਦੇ ਅਧੀਨ ਹਨ, ਵਿਸ਼ਿਆਂ ਦੇ ਅਧੀਨ ਲੋਕ ਹਨ ਬਾਝ ਮੁਖ, ਉਹਨਾਂ ਨੂੰ ਕੁਝ ਨਹੀਂ ਪ੍ਰਾਪਤ ਹੋ ਸਕਦਾ ਹੈ।
ਬਾਹਰ ਟੋਲੈ ਸੋ ਭਰਮ ਭੁਲਾਹੀ।
ਜਿਹੜਾ ਬਾਹਰ ਹੀ ਟੋਲਦਾ ਫਿਰਦਾ, ਭਟਕਦਾ ਫਿਰਦਾ ਹੈ, ਸੱਚੇ ਪਾਤਸ਼ਾਹ ਦੀ ਸ਼ਰਨ ਛੱਡ ਕੇ, ਸਤਸੰਗਤ ਛੱਡ ਕੇ ਹਿਰਦੇ ਅੰਦਰ ਅੰਤਰਮੁਖ ਬਿਰਤੀ ਨਹੀਂ ਕਰ ਸਕਦਾ ਅਤੇ ਚਿੱਤ ਨੂੰ ਮਹਾਰਾਜ ਵਿੱਚ ਨਹੀਂ ਜੋੜ ਸਕਦਾ। ਉਹ ਸੰਸਾਰ ਦੇ ਬਾਹਰ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਭਟਕਦਾ ਫਿਰਦਾ ਹੈ, ਭਾਲਦਾ ਹੈ, ਉਹ ਭਰਮ ਵਿੱਚ ਹੀ ਭੁੱਲਣ ਚ ਆ ਰਿਹਾ ਹੈ।
ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ,
ਸਤਿਗੁਰਾਂ ਦੀ ਕਿਰਪਾ ਕਰਕੇ ਜਿਵੇਂ ਅੰਦਰੋਂ ਅੰਤःਕਰਨ ਦੇ ਅੰਦਰੋਂ, ਹਿਰਦੇ ਦੇ ਅੰਦਰੋਂ ਮਨ ਬੁੱਧ ਚਿੱਤ ਹੰਕਾਰ ਦਾ ਸਾਖੀ ਹੈ ਜੋ ਉਸ ਰੂਪ ਨੂੰ ਪਾ ਲਿਆ ਹੈ।
ਸੋ ਅੰਤਰ ਬਾਹਰ ਸੁਹੇਲਾ ਜੀਉ।
ਉਹ ਭਾਈ ਚਾਹੇ ਅੰਤਰਮੁਖ ਬਿਰਤੀ ਲਾ ਕੇ ਸਮਾਧੀ 'ਚ ਬੈਠਾ ਰਹੇ, ਚਾਹੇ ਬਾਹਰ ਸੰਸਾਰ 'ਚ ਵਿਚਰ ਕੇ ਪ੍ਰਚਾਰ ਕਰੇ, ਹਰ ਤਰ੍ਹਾਂ ਕਰਕੇ ਉਹ ਸੁਖੀ ਹੈ, ਕਿਸੇ ਪ੍ਰਕਾਰ ਦਾ ਦੁੱਖ ਨਹੀਂ ਹੈ। ਉਹ ਅੰਤਰਮੁਖ ਵੀ ਉਹ ਪਰਮੇਸ਼ਰ ਨੂੰ ਵੇਖਦਾ, ਬਾਹਰ ਸੰਸਾਰ ਵੀ ਉਸ ਵਾਹਿਗੁਰੂ ਨੂੰ ਵੇਖਦਾ, ਇਉਂ ਸੁਹੇਲਾ ਸੁਖਾਲਾ ਹੈ। ਸੋ ਅੰਤਰ ਬਾਹਰ ਸੁਹੇਲਾ ਜੀ, ਅੰਤਰ ਜੋ ਸਾਰੇ ਨਿਰਗੁਣ ਸਰੂਪ ਹੈ ਅਤੇ ਬਾਹਰ ਜੋ ਸਾਰੇ ਸੰਸਾਰ ਦੇ ਵਿਰਾਟ ਰੂਪ ਹੈ, ਇਉਂ ਵਿਰਾਟ ਨੂੰ, ਨਿਰਗੁਣ ਨੂੰ, ਸਰਗੁਣ ਨੂੰ ਅਭੇਦ ਰੂਪ ਜਾਣ ਕੇ ਉਹ ਸੁਖੀ ਹੋਇਆ ਹੈ।
ਝਿਮ ਝਿਮ ਵਰਸੈ ਅੰਮ੍ਰਿਤ ਧਾਰਾ,
ਜਿਵੇਂ ਸਾਧ ਸੰਗਤ ਜੀ ਬੱਦਲ ਦੀ ਵਰਖਾ ਜਦੋਂ ਹੁੰਦੀ ਹੈ, ਜਿਵੇਂ ਜਿਵੇਂ ਇੱਕ ਰਸ ਅੰਮ੍ਰਿਤ ਸਰੀਖੀਆਂ ਧਾਰਾਂ ਸੋਹਣੀਆਂ ਬੱਦਲ ਤੋਂ ਵਰਸਦੀਆਂ ਹਨ।
ਮਨ ਪੀਵੈ ਸੁਨ ਸ਼ਬਦ ਵਿਚਾਰਾ।
ਸ਼ਬਦ ਦੀ ਵਿਚਾਰ ਜਦੋਂ ਸੁਣਦਾ ਹੈ ਮਨ, ਉਸ ਵੇਲੇ ਸਾਧ ਸੰਗਤ ਜੀ ਉਸ ਰਸ ਨੂੰ ਪੀਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਮਨ ਪੀਵੈ ਸੁਣ ਸ਼ਬਦ ਵਿਚਾਰਾ, ਜਿਵੇਂ ਝਿਮ ਝਿਮ ਇੱਕ ਰਸ ਬੱਦਲ ਵਰਸਦਾ ਹੈ ਤੇ ਅੰਮ੍ਰਿਤ ਦੀਆਂ ਧਾਰਾਂ ਉਹਦੇ ਚੋਂ ਵਗਦੀਆਂ ਹਨ।
ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਸਾਹਿਬ ਦਾ ਬੱਦਲ ਦੀ ਨਿਆਈ ਝਿਮ ਝਿਮ ਇੱਕ ਰਸ ਸਤਿਨਾਮ ਦੇ ਉਪਦੇਸ਼ ਦੀ ਵਰਖਾ ਕਰਦੇ ਹੈ। ਸਤਿਗੁਰਾਂ ਦੀ ਰਸਨਾ ਤੋਂ ਅੰਮ੍ਰਿਤ ਦੀਆਂ ਧਾਰਾਂ ਜਿਵੇਂ ਵਗਦੀਆਂ ਹੁੰਦੀਆਂ, ਇਸ ਪ੍ਰਕਾਰ ਦੇ ਗੁਰ ਰਸਨਾ ਅੰਮ੍ਰਿਤ ਬੋਲ ਦੀ ਹਰ ਨਾਮ ਸੁਹਾਵੀ, ਜਿਨ੍ਹਾਂ ਸੁਣਾ ਸੁਣ ਸਿੱਖਾਂ ਗੁਰ ਮੰਨਿਆ ਤਿੰਨਾਂ ਭੁੱਖ ਸਭ ਜਾਵੀ। ਇਹ ਅੰਮ੍ਰਿਤ ਦੀਆਂ ਧਾਰਾਂ ਬ੍ਰਹਮਾਕਾਰ ਬਿਰਤੀ ਕਰਕੇ ਮਹਾਰਾਜ ਸਾਹਿਬ ਵਰਸਾ ਰਹੇ ਹੈ। ਝਿਮ ਝਿਮ ਵਰਸੈ, ਜਿਵੇਂ ਸਾਧ ਸੰਗਤ ਜੀ ਜੋ ਟਿਕਿਆ ਹੋਇਆ ਬੱਦਲ ਹੋਵੇ, ਰਾਤ ਟਿਕੀ ਹੋਈ ਹੋਵੇ, ਉਦੋਂ ਝਿਮ ਝਿਮ ਥਿਮ ਥਿਮ ਕੇ ਟਕਾ ਟਕਾ ਕੇ ਝੜੀ ਲਾ ਕੇ ਜਦੋਂ ਵਰਸਦਾ ਹੈ, ਸੁੰਦਰ ਅੰਮ੍ਰਿਤ ਦੀਆਂ ਧਾਰਾਂ ਦੀ ਨਿਆਈ ਵਰਖਾ ਹੁੰਦੀ ਬੱਦਲ ਦੀ, ਤੇ ਵਿੱਚੇ ਬਿਜਲੀ ਦੇ ਚਮਕਾਰੇ ਪੈਂਦੇ ਹੈ। ਬਿਜਲੀ ਦੇ ਚਮਕਾਰਿਆਂ ਦੇ ਵਿੱਚ ਚਾਨਣ ਵੀ ਹੋ ਜਾਂਦਾ ਹੈ, ਫਿਰ ਇੱਕ ਰਸ ਵਰਖਾ ਹੁੰਦੀ ਪ੍ਰਤੀਤ ਹੁੰਦੀ ਹੈ। ਇਸੇ ਪ੍ਰਕਾਰ ਝਿਮ ਝਿਮ ਜਦੋਂ ਸਤਿਗੁਰੂ ਮਹਾਰਾਜ ਸਾਹਿਬ ਜੀ ਝਿਮ ਝਿਮ ਇੱਕ ਰਸ ਅੰਮ੍ਰਿਤ ਨਾਮ ਦੀ ਵਰਖਾ ਕਰਦੇ ਹਨ, ਉਸ ਵੇਲੇ ਸਤੋਮਈ ਬਿਰਤੀ ਜਦੋਂ ਹੋ ਜਾਂਦੀ ਹੈ, ਰਜੋਗੁਣ ਸੁਭਾਅ ਮਿਟ ਜਾਂਦਾ ਹੈ, ਤਮੋ ਗੁਣ ਸੁਭਾਅ ਮਿਟ ਜਾਂਦਾ ਹੈ, ਕੇਵਲ ਸ਼ਾਂਤ ਕੀ ਚਿੱਤ ਰਹਿ ਜਾਂਦਾ ਹੈ। ਉਦੋਂ ਜਿਵੇਂ ਬਿਜਲੀ ਦੇ ਲਿਸ਼ਕਾਰੇ ਪੈਂਦੇ ਹੈ, ਲਸ਼ਕ ਅੰਦਰੋਂ ਪੈਣ ਲੱਗ ਜਾਂਦੀ ਹੈ, ਪ੍ਰਕਾਸ਼ ਹੋਣ ਲੱਗ ਜਾਂਦਾ ਹੈ। ਉਸ ਪ੍ਰਕਾਸ਼ ਨਾਲ ਜੋ ਪਰਲੋਕ 'ਚ ਵਰਤਦਾ ਉਹਦਾ ਵੀ ਪਤਾ ਲੱਗ ਜਾਂਦਾ ਹੈ, ਇਹ ਦੁਨੀਆ ਜਿਹੜਾ ਵਰਤਾਰਾ ਵਰਤਦਾ ਇਹਦਾ ਵੀ ਪਤਾ ਲੱਗ ਜਾਂਦਾ ਹੈ। ਉਹ ਸਤੋਮਈ ਬਿਰਤੀ ਦੇ ਜਿਹੜੇ ਚਮਕਾਰੇ ਹੈ, ਇਹ ਝਿਮ ਝਿਮ ਹੈ। ਇੱਕ ਰਸ ਥਿਮ ਥਿਮ ਕੇ ਜਿਹੜਾ ਸ਼ਾਂਤ ਕੀ ਬਿਰਤੀ ਦੇ ਅੰਦਰ ਮਹਾਰਾਜ ਨੂੰ ਪ੍ਰਕਾਸ਼ ਪਾਉਣਾ, ਕਦੇ ਅਵਤਾਰਾਂ ਦੇ ਦਰਸ਼ਨ ਹੋਣ ਲੱਗ ਜਾਣੇ, ਕਦੇ ਸਰਗੁਣ ਸਰੂਪ ਦਾ ਵਿਰਾਟ ਰੂਪ ਪ੍ਰਤੀਤ ਹੋਣ ਲੱਗ ਜਾਣਾ, ਕਦੇ ਸਾਧ ਸੰਗਤ ਜੀ ਸਾਰੀ ਸ੍ਰਿਸ਼ਟੀ ਵਿੱਚ ਜਿਵੇਂ ਬਿਜਲੀ ਦਾ ਪ੍ਰਕਾਸ਼ ਹੁੰਦਾ ਐ ਮਹਾਰਾਜ ਦੀ ਸੱਤਾ ਦਾ ਪ੍ਰਤੀਤ ਹੋਣ ਲੱਗ ਜਾਣੀ, ਇਹ ਚਿੱਤ ਨੂੰ ਨਿਰਮਲ ਹੋ ਕੇ ਸਾਰੇ ਜੋਤੀ ਸਰੂਪ ਨੂੰ ਵੇਖਣ ਲੱਗ ਜਾਣਾ, ਇਹ ਸਤੋਮਈ ਬਿਰਤੀ ਦਾ ਚਮਕਾਰਾ ਹੈ। ਜਦੋਂ ਬਿਰਤੀ ਪੂਰੀ ਸ਼ਾਂਤ ਆਜ ਹੋ ਜਾਂਦੀ ਹੈ, ਉਸ ਵੇਲੇ ਪ੍ਰਕਾਸ਼ ਅੰਦਰੋਂ ਚਮਕਦੇ ਹਨ, ਉਦੋਂ ਇਹ ਅੰਦਰੋਂ ਚਮਕਾਰੇ ਪ੍ਰਗਟ ਹੁੰਦੇ ਹੈ। ਪਹਿਲਾ ਚਮਕਾਰਾ ਤਾਂ ਦਸਵੇਂ ਦਵਾਰ ਦੀ ਰੋਸ਼ਨੀ ਦਾ ਹੈ। ਦਸਵੇਂ ਦਵਾਰ ਜਿਵੇਂ ਬਿਜਲੀ ਚਮਕਦੀ ਹੁੰਦੀ, ਜਿਵੇਂ ਸੂਰਜ ਚੜ੍ਹਿਆ ਹੁੰਦਾ ਹੈ, ਇਸ ਪ੍ਰਕਾਰ ਪਰ ਉਹਾਂ ਸੂਰਜ ਨਾਹੀ ਚੰਦ, ਸੂਰਜ ਤੇ ਚੰਦ ਦਾ ਪ੍ਰਕਾਸ਼ ਨਹੀਂ ਉੱਥੇ ਪਹੁੰਚ ਸਕਦਾ। ਆਦਿ ਨਿਰੰਜਨ ਕਰੇ ਆਨੰਦ, ਉਹ ਇੱਕ ਰਸ ਹੈ। ਅਤੇ ਹਿਰਦੇ ਦਾ ਚਾਨਣ ਹੁੰਦਾ ਜਿਵੇਂ ਚਿੱਟਾ ਦੁੱਧ ਹੁੰਦਾ, ਇਸ ਪ੍ਰਕਾਰ ਦਾ ਪ੍ਰਕਾਸ਼ ਜਿਹਾ ਹੁੰਦਾ ਹੈ। ਅਤੇ ਇਸੇ ਪ੍ਰਕਾਰ ਜਠਰਾਗਨੀ ਦੀਆਂ ਨਾੜੀਆਂ ਜਿਵੇਂ ਬਿਜਲੀ ਦੀਆਂ ਤਾਰਾਂ ਚਮਕਦੀਆਂ ਹੁੰਦੀਆਂ, ਐਂ ਚਮਕੀਲਾ ਪ੍ਰਤੀਤ ਹੁੰਦੀ ਰੋਸ਼ਨੀ। ਫਿਰ ਹਿਰਨ ਗਰਭ ਦਾ ਪ੍ਰਕਾਸ਼ ਹੁੰਦਾ ਹੈ, ਸਾਰਿਆਂ ਥਾਵਾਂ 'ਤੇ ਚਾਨਣੀ ਚੰਨ, ਅੱਖਾਂ ਮੀਚੀਆਂ ਦੀ ਰੋਸ਼ਨੀ ਦਿਸਣੀ, ਖੋਲੇ ਤੋਂ ਵੀ ਰੋਸ਼ਨੀ ਦਿਸਣੀ, ਹਨੇਰੇ ਵਿੱਚ ਸਾਰੀਆਂ ਚੀਜ਼ਾਂ ਅੱਖਰ ਪੜ੍ਹ ਸਕਣੇ, ਹਨੇਰੇ ਵਿੱਚ ਕੜੀਆਂ ਅੰਦਰਲੀਆਂ ਮੰਦਰਲੀਆਂ ਦਿਸਣ ਲੱਗ ਜਾਣੀਆਂ, ਮਕਾਨ ਦਿਸਣ ਲੱਗ ਜਾਣੇ, ਇਹ ਸੁੱਤੇ ਲਸ਼ਕ ਹੋਣ ਲੱਗ ਜਾਣੀ। ਇਹ ਹਿਰਨ ਗਰਭ ਦਾ ਪ੍ਰਕਾਸ਼ ਹੈ। ਇਸੇ ਪ੍ਰਕਾਰ ਸਾਧ ਸਤੋਮਈ ਜਦੋਂ ਬਿਰਤੀ ਹੁੰਦੀ ਹੈ, ਉਦੋਂ ਸਾਰੇ ਸ਼ਾਸਤਰਾਂ ਦਾ, ਪੁਸਤਕਾਂ ਦਾ ਤੇ ਪ੍ਰਕਾਸ਼ ਹੈ ਜਿਹੜਾ ਵੇਦ ਸ਼ਾਸਤਰ ਜਿੰਨੇ ਹੈ, ਇਹ ਸੁਨਹਿਰੀ ਅੱਖਰਾਂ 'ਚ ਅੱਗੇ ਆ ਕੇ ਦਿਸਣ ਲੱਗ ਜਾਂਦੇ ਹਨ। ਇਸ ਪ੍ਰਕਾਰ ਦੀ ਲਸ਼ਕ ਇੱਕ ਪ੍ਰੇਮੀ ਨੂੰ ਪਈ ਸੀ ਸੰਤਾਂ ਭਿੰਡਰਾਂ ਵਾਲਿਆਂ ਦੇ ਪਾਸ।
ਉਹਨਾਂ ਸੰਤਾਂ ਦੇ ਪਾਸ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਇਸ ਤਰ੍ਹਾਂ ਲਸ਼ਕਰੀ ਹੋਈ ਹੈ। ਸੰਤ ਹੱਸ ਕੇ ਕਹਿੰਦੇ ਚੰਗਾ ਵੀ ਜਿਹੜੇ ਸ਼ਲੋਕ ਲਿਖਦੇ ਹੈ ਉਹ ਲਿਖ ਕੇ ਲਿਆਈ। ਜਦੋਂ ਸਿੰਘ ਲਿਖਣ ਲੱਗਾ ਉਸ ਵੇਲੇ ਸਾਧ ਸੰਗਤ ਜੀ ਸੁਨਹਿਰੀ ਅੱਖਰਾਂ 'ਚ ਵੇਦ ਸ਼ਾਸਤਰਾਂ ਦੀਆਂ ਸੁਰਤੀਆਂ ਸਿਮਰਤੀਆਂ ਆਈਆਂ। ਉਹ ਲਿਖਣ ਲੱਗਾ, ਉਹਦੇ ਅੱਗੇ ਉਸ ਵੇਲੇ ਗੀਤਾ ਦਾ ਸ਼ਲੋਕ ਇਹ ਸੀ ਜਿਸ 'ਚ ਬ੍ਰਹਮ ਹਮੀ ਬ੍ਰਹਮ ਅਰਪਣ ਆਦਿਕ ਇਸ ਪ੍ਰਕਾਰ ਦਾ ਸ਼ਲੋਕ ਸੀ। ਬ੍ਰਹਮ ਹਵਨ ਬ੍ਰਹਮ ਨੂੰ ਅਰਪਣ ਸਭ ਕੁਝ ਇਸ ਪ੍ਰਕਾਰ ਦੇ ਚਿੰਨ੍ਹ ਸਨ। ਇਹ ਜਦੋਂ ਲਿਖਣ ਲੱਗਾ ਉਹ ਉਸ ਵੇਲੇ ਆਵਾਜ਼ ਆਈ, ਕਹਿੰਦੇ ਚੀਜ਼ ਲਿਖ ਕੇ ਨਹੀਂ ਵਿਖਾਈ ਦੀ, ਇਹ ਗੁਪਤ ਚੀਜ਼ ਪ੍ਰਗਟ ਰੱਖੀ ਦੀ ਹੈ, ਜਿੰਨੀ ਅਜਰ ਜਰੀਏ ਉਨੀ ਇਹ ਚੀਜ਼ ਪਾਸ ਰਹਿੰਦੀ ਹੈ। ਇਸ ਤਰ੍ਹਾਂ ਉਹਦੇ ਅੱਖਾਂ 'ਚੋਂ ਜਲ ਵਹਿਣ ਲੱਗ ਗਿਆ ਵਿਰਾਗ ਕੇ। ਆ ਕੇ ਸੰਤ ਮਹਾਰਾਜ ਨੂੰ ਜਿੰਨੇ ਕੁ ਅੱਖਰ ਲਿਖੇ ਸੀ ਵਿਖਾਏ ਕਿ ਮਹਾਰਾਜ ਇਸ ਪ੍ਰਕਾਰ ਦੀ ਮੈਨੂੰ ਉਹ ਸੁਰਤੀ ਸਿਮਰਤੀ ਦੀ ਲਸ਼ਕ ਪਈ ਹੈ ਤੇ ਆਵਾਜ਼ ਆਈ ਹੈ ਵੀ ਲਿਖੀ ਜਾਣੀ। ਸੰਤ ਕਹਿੰਦੇ ਹਾਂ ਇਹ ਅਵਸਥਾ ਹੈ ਸਤੋਮੈ ਬਿਰਤੀ ਦੀ, ਸਾਰੇ ਵੇਦ ਸ਼ਾਸਤਰਾਂ ਦਾ ਪ੍ਰਤੀਤ ਹੋਣ ਲੱਗ ਜਾਣਾ, ਸੁਨਹਿਰੀ ਅੱਖਰਾਂ ਵਿੱਚ ਉਹਨਾਂ ਨੂੰ ਪ੍ਰਤੀਤ ਹੋਣ ਲੱਗ ਜਾਣਾ, ਇਹ ਸ਼ਾਂਤੀ ਬਿਰਤੀ ਦਾ ਪ੍ਰਕਾਸ਼ ਹੈ। ਇਸ ਪ੍ਰਕਾਰ ਸਾਰੇ ਗਿਆਨ ਧਿਆਨਾਂ ਦੀ ਸਮਝ ਪੈ ਜਾਣੀ ਜਦੋਂ ਬਿਰਤੀ ਇਸ ਪ੍ਰਕਾਰ ਨਿਰੋਧ ਹੋ ਜਾਂਦੀ ਹੈ।
ਝਿਮ ਝਿਮ ਵਰਸੈ ਅੰਮ੍ਰਿਤ ਧਾਰਾ।
ਜਿਵੇਂ ਇੱਕ ਰਸ ਅੰਮ੍ਰਿਤ ਦੀਆਂ ਧਾਰਾ ਬੱਦਲ ਦੀਆਂ ਵਰਸਾ ਹੁੰਦੀਆਂ ਜਿਵੇਂ, ਇਵੇਂ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਥਿਮ ਥਿਮ ਤੇ ਇੱਕ ਰਸ ਸਤੋਮੈ ਬਿਰਤੀ ਦੇ ਪ੍ਰਕਾਸ਼ ਚਾਨਣ ਹੋਣ ਲੱਗ ਜਾਂਦਾ ਹੈ। ਉਸ ਰੋਸ਼ਨੀ ਦੇ ਸਾਧ ਸੰਗਤ ਜੀ ਬ੍ਰਹਮਾਨੰਦ ਦੀਆਂ ਅੰਮ੍ਰਿਤ ਦੀਆਂ ਧਾਰਾਂ ਜਿਵੇਂ ਹੁੰਦੀਆਂ, ਐ ਮਨ ਠੰਡਾ ਹੋ ਜਾਂਦਾ। ਛਾਤੀ ਸੀਤਲ ਮਨ ਸੁਖੀ ਸੰਤ ਗੋਬਿੰਦ ਗਾਉ ਗਾਏ, ਐਸੀ ਕਿਰਪਾ ਕਰੋ ਕਉ ਨਾਨਕ ਦਾਸ ਗੁਸਾਇ। ਇਸ ਪ੍ਰਕਾਰ ਦੀ ਸਤਿਗੁਰੂ ਦੀ ਕਿਰਪਾ ਦੁਆਰਾ ਹਿਰਦੇ ਦੇ ਅੰਦਰ ਪ੍ਰਕਾਸ਼ ਲਸ਼ਕਾਂ ਪੈਣ ਲੱਗ ਜਾਂਦੀਆਂ। ਗੁਰੂ ਸਾਹਿਬ ਬੱਦਲ ਵੀ ਨਹੀਂ ਆਈ, ਅੰਮ੍ਰਿਤ ਨਾਮ ਦਾ ਅਜਪਾ ਜਾਪ ਅੰਦਰੋਂ ਪ੍ਰਗਟ ਹੁੰਦੇ ਹੈ, ਜਿਵੇਂ ਅੰਮ੍ਰਿਤ ਦੀਆਂ ਧਾਰਾਂ ਹੁੰਦੀਆਂ ਐ ਅਭਿਆਸ ਤੇ ਰਸ ਆਨੰਦ ਪ੍ਰਾਪਤ ਹੁੰਦਾ ਸਿਮਰਨ ਦੇ ਪ੍ਰਤਾਪ ਕਰਕੇ।
ਮਨ ਪੀਵੈ ਸੁਣ ਸ਼ਬਦ ਵਿਚਾਰਾ।
ਜਿਹੜਾ ਭਾਈ ਗੁਰੂ ਸਾਹਿਬ ਦੇ ਸ਼ਬਦ ਨੂੰ ਹਰ ਵਕਤ ਸੁਣਦਾ ਰਹਿੰਦਾ ਮਨ ਜਾਪ ਨੂੰ, ਉਹ ਸ਼ਬਦ ਦੀ ਫਿਰ ਵਿਚਾਰ ਕਰਕੇ ਉਹ ਮਨ ਪੀਣ ਵਾਲਾ ਪੀਂਦਾ ਉਸ ਅੰਮ੍ਰਿਤ ਨੂੰ ਬ੍ਰਹਮਾਨੰਦ ਦੇ ਤਾਈਂ। ਉਹ ਨਾਮ ਦੇ ਰਸ ਨੂੰ ਪੀਂਦੇ ਹਨ। ਵਿਖੇ ਵਨ ਫੀਕਾ ਪਿਆਗ ਨਹੀਂ ਸਕੀਏ, ਨਾਮ ਮਹਾਰਸ ਪੀਓ। ਉਸ ਰਸ ਨੂੰ ਪੀ ਕੇ ਮਨ ਮਸਤ ਹੋ ਜਾਂਦਾ ਹੈ, ਜਿਸ ਪ੍ਰਕਾਰ ਸ਼ਾਂਤੀ ਬੂੰਦ ਨੂੰ ਪਾ ਕੇ ਬੰਬੀਹਾ ਤ੍ਰਿਪਤ ਹੋ ਜਾਂਦਾ ਹੈ।
ਆਨੰਦ ਬਿਨੋਦ ਕਰੇ ਦਿਨ ਰਾਤੀ।
ਆਨੰਦਦਾਇਕ ਜਿਸ ਵਾਹਿਗੁਰੂ ਦੇ ਕੌਤਕ ਹਨ, ਉਸ ਵਾਹਿਗੁਰੂ ਦੇ ਨਾਲ ਵਿਨੋਦ ਆਨੰਦਦਾਇਕ ਦਰਸ਼ਨਾਂ ਦਾ ਜਿਹੜਾ ਆਨੰਦ ਹੈ ਇਹ ਉਹ ਪ੍ਰਾਪਤ ਕਰਦਾ ਰਾਤ ਦਿਨ। ਅਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਚੜ੍ਹ ਜਾਂਦਾ ਹੈ।
ਸਦਾ ਸਦਾ ਹਰ ਕੇਲਾ ਜੀਉ।
ਸਦਾ ਸਦਾ ਹਰੀ ਅਕਾਲ ਪੁਰਖ ਦਾ ਕੇਲਾ ਆਨੰਦ ਪ੍ਰਾਪਤ ਹੁੰਦਾ ਹੈ ਉਹਨਾਂ ਨੂੰ। ਹੇ ਪਿਆਰੇ ਜੀ,
ਜਨਮ ਜਨਮ ਕਾ ਵਿਛੜਿਆ ਮਿਲਿਆ।
ਇਹ ਮਨ ਜਿਹੜਾ 84 ਲੱਖ ਜੂਨਾਂ ਚ ਵਿਛੜਿਆ ਤੁਰਿਆ ਫਿਰਦਾ ਸੀ, ਮਹਾਰਾਜ ਦੀ ਕਿਰਪਾ ਹੋਈ ਕਿਉਂ ਜਨਮਾਂ ਜਨਮਾਂ ਦੇ ਵਿਛੜੇ ਸੀ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਬ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਕਿਉਂ ਜਨਮਾਂ ਜਨਮਾਂ ਦੇ ਵਿਛੜੇ ਹੋਏ ਸੀ, ਮਹਾਰਾਜ ਦੀ ਕਿਰਪਾ ਕਰਕੇ ਮਿਲ ਗਏ।
ਸਾਧ ਕਿਰਪਾ ਤੇ ਸੂਕਾ ਹਰਿਆ।
ਇਹ ਸਾਧ ਸੰਗਤ ਦੀ ਕਿਰਪਾ ਕਰਕੇ, ਸਾਧ ਗੁਰੂ ਨਾਨਕ ਸਾਹਿਬ ਦੀ ਕਿਰਪਾ ਕਰਕੇ ਜਿਹੜਾ ਮਨ ਕਰਸੋਕੜ ਦੇ ਵਾਂਗੂ ਸੁੱਕਾ ਹੋਇਆ ਸੀ, ਇਹਦੇ 'ਚ ਸਰਧਾ ਰੂਪੀ ਜੜ ਪੈਦਾ ਹੋ ਗਈ ਅਤੇ ਇਸ ਦੇ ਅੰਦਰ ਪ੍ਰੇਮ ਰੂਪੀ ਅੰਕੂਰ ਪੈਦਾ ਹੋ ਗਿਆ। ਸਭ ਸੰਤੋਖ ਦਇਆ ਧਰਮ ਪੱਤਰੇ ਪੈਦਾ ਹੋ ਗਏ। ਪਰਮੇਸ਼ਰ ਦਾ ਧਿਆਨ ਰੂਪ ਸਾਧ ਸੰਗਤ ਜੀ ਫੁੱਲ ਲੱਗ ਗਏ, ਗਿਆਨ ਰੂਪੀ ਫਲ ਲੱਗ ਗਿਆ, ਸਭ ਸੰਤੋਖ ਆਦਿਕ ਪੱਤਰੇ ਲੱਗ ਗਏ। ਇਉਂ ਸੁੱਕਾ ਹੋਇਆ ਮਨ ਜਿਹੜਾ ਸੀ ਕਰਸੋਕੜ ਦਿਸਦੀ ਨਹੀਂ ਆਈ, ਉਹ ਹਰਾ ਭਰਾ ਹੋ ਗਿਆ। ਮਹਾਰਾਜ ਦੀ ਐਸੀ ਕਿਰਪਾ ਹੋਈ।
ਸੁਮਤ ਪਾਏ ਨਾਮ ਧਿਆਏ,
ਹੁਣ ਸਾਧ ਸੰਗਤ ਜੀ ਸ੍ਰੇਸ਼ਟ ਮਤ ਗੁਰੂ ਸਾਹਿਬ ਤੋਂ ਪ੍ਰਾਪਤ ਕੀਤੀ। ਇਹ ਸ੍ਰੇਸ਼ਟ ਮਤ ਪ੍ਰਾਪਤ ਕੀਤੀ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਹਾਂ ਇੱਕ ਚਿੱਤ ਹੋ ਕੇ।
ਗੁਰਮੁਖ ਹੋਏ ਮੇਲਾ ਜੀਉ।
ਇਸ ਪ੍ਰਕਾਰ ਗੁਰਮੁਖਾਂ ਦਾ ਵਾਹਿਗੁਰੂ ਨਾਲ ਮਿਲਾਪ ਹੋਇਆ ਹੈ। ਮੁਖੀ ਸਤਿਗੁਰਾਂ ਦੁਆਰਾ ਉਹ ਗੁਰਮੁਖ ਅਧਿਕਾਰੀਆਂ ਦਾ ਮੇਲ ਹੋਇਆ ਹੈ।
ਜਲ ਤਰੰਗ ਜਿਉ ਜਲਹਿ ਸਮਾਇਆ,
ਜਿਵੇਂ ਸਾਧ ਸੰਗਤ ਜੀ ਜਲ ਦੀ ਲਹਿਰ ਉੱਠਦੀ ਹੈ, ਲਹਿਰ ਉੱਠ ਕਰਕੇ ਫਿਰ ਪਾਣੀ 'ਚ ਸਮਾ ਜਾਂਦੀ ਹੈ। ਇਵੇਂ ਜਲ ਦੀ ਲਹਿਰ ਜਿਹੜੀ ਹੁੰਦੀ ਹੈ ਉਹ ਜਲ ਵਿੱਚ ਹੀ ਜਿਵੇਂ ਸਮਾ ਜਾਂਦੀ ਹੈ, ਇਵੇਂ ਜਲ ਦੀ ਨਿਆਈ ਪਰਮੇਸ਼ਰ ਹੈ, ਲਹਿਰ ਦੀ ਨਿਆਈ ਇਹ ਜੀਵ ਬਣਿਆ ਸੀ। ਜਦੋਂ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ, ਵਾਸਨਾ ਰੂਪੀ ਹਵਾ ਮੁੱਕ ਗਈ, ਉਸ ਵੇਲੇ ਜਲ ਨੂੰ ਵਾਹਿਗੁਰੂ 'ਚ ਹੀ ਸਮਾ ਗਿਆ, ਲੀਨ ਹੋ ਗਿਆ, ਅਭੇਦਤਾ ਪਾਤੀ। ਇਸ ਪ੍ਰਕਾਰ ਜਲ ਦੀ ਲਹਿਰ ਦੀ ਨਿਆਈ ਇਹ ਵਾਹਿਗੁਰੂ ਦੇ ਸਰੂਪ ਵਿੱਚ ਹੀ ਸਥਿਤ ਸੀ, ਭਗਤ ਰੂਪ ਵਿੱਚ ਪ੍ਰਗਟ ਹੋਇਆ ਸੀ ਅਤੇ ਮਹਾਰਾਜ ਦੀ ਜੋਤ ਵਿੱਚ ਹੀ ਸਮਾ ਗਿਆ, ਭੇਦ ਹੋ ਗਿਆ।
ਤਿਉ ਜੋਤੀ ਸੰਗ ਜੋਤ ਮਿਲਾਇਆ।
ਜਿਵੇਂ ਜਲ ਦੀ ਲਹਿਰ ਜਲ ਵਿੱਚ ਸਮਾ ਜਾਂਦੀ ਹੈ, ਇਵੇਂ ਜੋਤੀ ਜੋ ਅਦਵੈਤ ਰੂਪ ਪਰਮੇਸ਼ਰ ਹੈ, ਉਹਦੇ ਵਿੱਚ ਪਰਤਕ ਜੋਤ ਜਿਹੜੀ ਜੋਤ ਸੀ ਸਮਾ ਗਿਆ, ਲੀਨ ਹੋ ਗਿਆ। ਪਰਤਕ ਜੋਤ ਉਹ ਹੈ ਜਿਹੜੀ ਪਰਤੇ ਪਰਤੇ ਭਿੰਨ ਭਿੰਨ ਦੇਹਾਂ ਨੂੰ ਪ੍ਰਕਾਸ਼ਦੀ ਹੈ, ਅਤੇ ਅਦਵੈਤਾਨੰਦ ਉਹ ਹੈ ਜਿਹੜਾ ਸਾਰਿਆਂ ਨੂੰ ਇੱਕ ਰਸ ਪ੍ਰਕਾਸ਼ੀ ਜਾਂਦਾ ਹੈ, ਉਹਦੇ 'ਚ ਲੀਨ ਹੋ ਗਏ।
ਕਹੋ ਨਾਨਕ ਭ੍ਰਮ ਕਟੇ ਕਿਵਾੜਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਪ੍ਰਕਾਰ ਭਰਮ ਦੇ ਕਵਾੜ ਜਿਹੜੇ ਤਖਤੇ ਸੀ ਅੜੇ ਹੋਏ, ਇਹ ਭਰਮ ਦੇ ਬੱਜਰ ਤਖਤੇ ਪਏ ਹੋਏ ਸੀ, ਇਹਨਾਂ ਨੂੰ ਕੱਟ ਦਿੱਤਾ। ਮਹਾਰਾਜ ਸਾਹਿਬ ਨੇ ਕਿਰਪਾ ਦ੍ਰਿਸ਼ਟੀ ਕਰਤੀ।
ਬਹੁੜ ਨਾ ਹੋਈਐ ਜਉਲਾ ਜੀਉ।
ਹੁਣ ਵਿਚਾਰ ਰੂਪੀ ਛੈਣੀ ਨਾਲ ਇਹ ਭਰਮ ਦੇ ਜਿਹੜੇ ਤਖਤੇ ਸੱਤਾਂ ਧਾਤਾਂ ਦੇ ਕੱਟ ਦਿੱਤੇ ਮਹਾਰਾਜ ਜੀ ਨੇ। ਬਹੁਰ ਨ ਹੋਈਐ ਜੌਲਾ ਜੀਓ। ਹੁਣ ਜੌਲਾ ਜੁਦਾ ਨਹੀਂ ਮਹਾਰਾਜ ਤੋਂ ਬਾਅਦ ਹੋਈਦਾ, ਕਦੇ ਲਹਿਦਾ ਨਹੀਂ ਹੋਈਦਾ, ਉਹ ਸਰੂਪ 'ਚ ਲੀਨ ਹੋ ਗਏ ਹਾਂ ਅਸੀਂ।
ਮਾਝ ਮਹੱਲਾ ਪੰਜਵਾ। ਤਿਸ ਕੁਰਬਾਣੀ ਜਿਨ ਤੂੰ ਸੁਣਿਆ,
ਹੇ ਮਹਾਰਾਜ, ਉਹਨਾਂ ਤੋਂ ਅਸੀਂ ਕੁਰਬਾਨ ਬਲਿਹਾਰ ਜਾਣੇ, ਆਪਾ ਵਾਰਦੇ ਹਾਂ ਜਿਨ੍ਹਾਂ ਤੇਰੇ ਨਾਮ ਨੂੰ ਸਰਧਾ ਤੇ ਭਰੋਸਾ ਰੂਪੀ ਕੰਨਾਂ ਨਾਲ ਸੁਣਿਆ ਹੈ।
ਤਿਸ ਬਲਿਹਾਰੀ ਜਿਨ ਰਸਨਾ ਭਣਿਆ।
ਜਿਨ੍ਹਾਂ ਨੇ ਮਹਾਰਾਜ ਆਪਦੇ ਨਾਮ ਨੂੰ ਸੁਣ ਕੇ ਫਿਰ ਅਭਿਆਸ ਕੀਤਾ ਹੈ, ਮਨ ਕਰਕੇ, ਬਾਣੀ ਕਰਕੇ, ਰਸਨਾ ਕਰਕੇ ਭਣਿਆ ਉਚਾਰਿਆ ਹੈ, ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਵਾਰ ਵਾਰ ਜਾਈ ਤਿਸ ਵਿਟੋ,
ਉਹਨਾਂ ਪਿਆਰਿਆਂ ਤੋਂ ਵਾਰ-ਵਾਰ ਰੋਮ ਰੋਮ ਕਰਕੇ ਬਾਰਵੇਂ ਹਰੇਕ ਦਿਨ ਦਿਨ ਵਿੱਚ ਕੁਰਬਾਨ ਜਾਈਏ ਉਹਨਾਂ ਦੇ ਵਿੱਚੋਂ ਉੱਪਰੋਂ।
ਜੋ ਮਨ ਤਨ ਤੁਧ ਆਰਾਧੇ ਜੀਉ।
ਜਿਹੜੇ ਮਹਾਰਾਜ ਮਨ ਦੀ ਚਿਤਵਨੀ ਨਾਲ ਵੀ ਤੈਨੂੰ ਅਰਾਧਦੇ ਹੈ ਤੇ ਤਨ ਸਰੀਰ ਕਰਕੇ ਗੁਰਮੁਖ ਰੋਮ ਰੋਮ ਹਰ ਧਿਆਵੇ, ਆਪ ਨੂੰ ਅਰਾਧਿਆ ਭਾਵਨਾ ਨਾਲ ਯਾਦ ਕਰਦੇ ਹਨ ਜੀ।
ਤਿਸ ਚਰਨ ਪਖਾਲੀ ਜੋ ਤੇਰਾ ਮਾਰਗ ਚਾਲੈ।
ਇਹ ਮਹਾਰਾਜ, ਇਹ ਤੇਰੇ ਭਗਤੀ ਸਾਹਿਤ ਗਿਆਨ ਦੇ ਰਸਤੇ ਚੱਲਦੇ ਆ, ਸੁਰਤੀ ਦੇ ਮਾਰਗ ਚੱਲ ਕੇ ਤੇਰੇ ਤੇ ਮਿਲਦੇ ਆ। ਉਹਨਾਂ ਪਿਆਰੇ ਚਰਨਾਂ ਨੂੰ ਧੋਣਾ ਕਰੀਏ, ਧੰਨ ਉਹ ਪਿਆਰੇ ਹਨ।
ਨੈਣ ਨਿਹਾਲੀ ਤਿਸ ਪੁਰਖ ਦਇਆਲੈ।
ਅੱਖਾਂ ਨਾਲ ਦਰਸ਼ਨ ਕਰੀਏ ਉਹ ਦਿਆਲੂ ਪੁਰਖ ਦੇ, ਦਇਆ ਦੇ ਘਰ ਹਨ ਮਹਾਰਾਜ ਨੂੰ ਬਣਾਏ ਐਸੇ ਪ੍ਰੇਮੀ।
ਮਨ ਦੇਵਾ ਤਿਸ ਆਪਣੇ ਸਾਜਨ।
ਆਪਣੇ ਸੱਜਣ ਗੁਰੂ ਦੇ ਤਾਈਂ ਆਪਣਾ ਮਨ ਹੀ ਭੇਟਾ ਕਰਦੇ ਹਾਂ।
ਜਿਨ ਗੁਰ ਮਿਲ ਸੋ ਪ੍ਰਭ ਲਾਧੇ ਜੀਉ।
ਉਹ ਸਾਡਾ ਸੱਜਣ ਹੈ ਪਿਆਰਾ, ਜਿਨ੍ਹਾਂ ਨੂੰ ਗੁਰੂ ਸਾਹਿਬ ਨਾਲ ਮਿਲ ਕੇ ਉਸ ਵਾਹਿਗੁਰੂ ਨੂੰ ਲੱਭ ਲਿਆ ਹੈ ਪਿਆਰੇ ਜੀ।
ਤੇ ਵਡ ਭਾਗੀ ਜਿਨ ਤੁਮ ਜਾਣੋ।
ਇਹ ਸੱਚੇ ਪਾਤਸ਼ਾਹ ਬਹੁਤ ਵੱਡਾ ਭਾਗਾਂ ਵਾਲੇ ਹਨ, ਜਿਨ੍ਹਾਂ ਨੇ ਆਪਦੇ ਸਰੂਪ ਨੂੰ ਸਖਿਆਤ ਕਰਕੇ ਪ੍ਰਗਟ ਕਰਕੇ ਜਾਣ ਲਿਆ ਹੈ।
ਸਭ ਕੈ ਮਧੇ ਅਲਿਪਤ ਨਿਰਬਾਣੇ।
ਉਹ ਤਾਂ ਮਹਾਰਾਜ ਆਪ ਸਾਰਿਆਂ ਦੇ ਵਿੱਚ ਵੀ ਰਹਿੰਦੇ ਹੋ ਤੇ ਸਾਰਿਆਂ ਬੰਧਨਾਂ ਤੋਂ ਰਹਿਤ ਵੀ ਹੋ। ਉਹ ਵੀ ਮਹਾਂਪੁਰਖ ਸਾਰਿਆਂ ਦੇ ਵਿੱਚ ਤੁਰੇ ਫਿਰਦੇ ਦਿਸਦੇ ਹੈ, ਪੁੱਤਰਾਂ ਵਿੱਚ, ਮਿੱਤਰਾਂ ਵਿੱਚ, ਭਾਈਆਂ ਵਿੱਚ, ਸਾਕ ਨਾਤਿਆਂ ਵਿੱਚ, ਪਰ ਸਾਰਿਆਂ ਦੇ ਬੰਧਨਾਂ ਤੋਂ ਮੋਹ ਤੋਂ ਰਹਿਤ ਹੈ। ਬੰਧਨਾਂ ਤੋਂ ਰਹਿਤ ਹੋ ਕੇ ਉਹ ਸਾਰਿਆਂ 'ਚ ਪ੍ਰਤੀਤ ਵੀ ਹੁੰਦੇ ਹੈ ਤੇ ਸਭ ਤੋਂ ਨਿਰਲੇਪ ਹਨ ਉਹ।
ਸਾਧ ਕੈ ਸੰਗ ਉਨ ਭਉ ਜਲ ਤਰਿਆ।
ਨਿਰਵਾਣ ਪਦਵੀ ਨੂੰ ਪਾ ਲਿਆ ਹੈ ਉਹਨਾਂ ਨੇ। ਸਤਸੰਗ ਦੇ ਨਾਲ ਮਿਲ ਕੇ ਉਹਨਾਂ ਨੇ ਸੰਸਾਰ ਸਮੁੰਦਰ ਨੂੰ ਤਰਨਾ ਕੀਤਾ ਹੈ।
ਸਗਲ ਦੂਤ ਉਨ ਸਾਧੇ ਜੀਉ।
ਸਾਰੇ ਜਿਹੜੇ ਅਜਰਾਈਲ, ਮੀਕਾਈਲ, ਮੀਕਾਈਲ, ਇਸਰਾਈਲ, ਜਬਰਾਈਲ, ਇਸ ਪ੍ਰਕਾਰ ਦੇ ਦੂਤ ਹਨ। ਅਜਰਾਈਲ ਆਦਿਕ ਸਾਰੇ ਜਿੱਤ ਲਏ ਹਨ। ਸਾਰੇ ਦੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੂਤ ਇੰਦਰੀਏ ਜਿਹੜੇ ਵਿਸ਼ਿਆਂ ਨੂੰ ਪ੍ਰਗਟ ਕਰਨ ਵਾਲੇ ਸੀ, ਸਭ ਸਿੱਧਾ ਸਰੂਪ ਰਸਦਾਂ ਨੂੰ ਉਹਨਾਂ ਸਾਰੇ ਜਿੱਤ ਲਏ ਹਨ। ਪਿਆਰੇ ਜੀ,
ਤਿਨ ਕੀ ਸਰਨ ਪਰਿਆ ਮਨ ਮੇਰਾ।
ਸਾਡਾ ਮਨ ਧੰਨ ਹੈ ਉਹ ਪੁਰਖ ਜਿਨ੍ਹਾਂ ਨੂੰ ਇਹ ਦਾਤ ਪ੍ਰਾਪਤ ਹੋਈ ਹੈ। ਅਧਿਕਾਰੀਆਂ ਦੁਆਰਾ ਆਪ ਕਹਿੰਦੇ ਉਹਨਾਂ ਦੀ ਸ਼ਰਨ ਸਾਡਾ ਮਨ ਪਿਆ ਹੈ।
ਮਾਨ ਤਾਣ ਤਜ ਮੋਹ ਅੰਧੇਰਾ।
ਅਸੀਂ ਸਾਨੂੰ ਜਿਹੜਾ ਦੁਨੀਆ ਚੋਂ ਮਾਣ ਮੁਰਾਤਬੇ ਦਾ ਪ੍ਰਾਪਤ ਹੋਇਆ, ਜੋ ਤਾਣ ਸਰੀਰਕ ਬਲ ਹੈ ਤੇ ਮੋਹ ਦਾ ਅੰਧੇਰਾ, ਇਹ ਸਭ ਕੁਝ ਛੱਡ ਕੇ ਉਹਨਾਂ ਪਿਆਰਿਆਂ ਦੀ ਸ਼ਰਨ ਪਏ ਹਾਂ। ਅਸੀਂ ਮਾਣ ਨਹੀਂ ਕਰਦੇ ਕਿ ਅਸੀਂ ਤੁਹਾਡੀ ਸ਼ਰਨ ਪਏ ਹਾਂ, ਅਸੀਂ ਜ਼ੋਰ ਨਹੀਂ ਦਿਖਾਉਂਦੇ ਕਿ ਤੁਹਾਡੀ ਸ਼ਰਨ ਪਏ ਹਾਂ। ਮੋਹ ਦਾ ਅੰਧੇਰਾ ਜਿਨ੍ਹਾਂ ਦੀ ਸੰਗਤ ਕਰਕੇ ਛੁੱਟ ਜਾਂਦਾ ਹੈ, ਉਹਨਾਂ ਦੀ ਸ਼ਰਨ ਪਏ ਹਾਂ। ਮਾਣ ਤਾਣ
ਮਾਨ ਤਾਣ ਤਜ ਮੋਹ ਅੰਧੇਰਾ।
ਜਿਨ੍ਹਾਂ ਨੇ ਮਾਣ ਛੱਡਤਾ ਹੈ, ਕੋਈ ਦੁਨੀਆ ਆਦਰ ਕਰੀ ਜਾਵੇ ਮਾਣ ਨਹੀਂ ਕਰਦੇ, ਅਤੇ ਤਾਂ ਉਹਨਾਂ ਨੇ ਆਪਦੇ ਸਰੀਰਕ ਬਲ ਨਾਲ ਜਿਹੜਾ ਕੋਈ ਕਰਕੇ ਵਿਖਾਉਂਦੀ ਸਿੱਧੀ ਬਲ ਨਾਲ ਤਾਣ ਵੀ ਛੱਡ ਦਿੱਤਾ ਹੈ ਤੇ ਮੋਹ ਦਾ ਅੰਧੇਰਾ ਵੀ ਤਿਆਗਤਾ ਹੈ ਜਿਨ੍ਹਾਂ ਨੇ ਗਿਆਨ ਦਾ।
ਨਾਮ ਦਾਨ ਦੀਜੈ ਨਾਨਕ ਕੋ।
ਹੇ ਅੰਤਰਜਾਮੀ, ਸਾਨੂੰ ਨਾਮ ਦਾ ਦਾਨ ਦੇਣਾ ਕਰੋ ਸਤਿਗੁਰੂ ਜੀ, ਆਪਾਂ ਨੂੰ ਜਾਚ ਦੱਸਦੇ ਨੇ, ਬੇਨਤੀ ਕਰੋ।
ਤਿਸ ਪ੍ਰਭ ਅਗਮ ਅਗਾਧੇ ਜੀਉ।
ਹੇ ਸੰਤੋ, ਉਸ ਪ੍ਰਭੂ ਜਿਹੜਾ ਹੈ ਮਨ ਦੇ ਸੰਕਲਪਾਂ ਤੋਂ ਅਗੰਮ ਹੈ ਤੇ ਅਗਾਧ ਡੂੰਘਾ ਹੈ ਜਿਸ ਦਾ ਵਿਚਾਰ, ਉਸ ਦੇ ਨਾਮ ਦਾ ਦਾਨ ਦੇਣਾ ਕਰੋ ਆਪ।
ਮਾਘ ਮਹੱਲਾ ਪੰਜਵਾ। ਤੂੰ ਪੇੜ ਸਾਖ ਤੇਰੀ ਫੂਲੀ,
ਮਹਾਰਾਜ ਨੂੰ ਸਰਵ ਰੂਪ ਕਰਕੇ ਪਰਮੇਸ਼ਰ ਨੂੰ ਕਥਨ ਕਰਦੇ ਹਨ ਮਹਾਰਾਜ ਸਾਹਿਬ।
ਤੂੰ ਪੇੜ ਸਾਖ ਤੇਰੀ ਫੂਲੀ,
ਹੇ ਮਹਾਰਾਜ, ਪੇੜ ਮੁੱਢ ਰੂਪ ਬਿਰਛ ਰੂਪ ਵੀ ਤੂੰ ਆਪ ਹੈ, ਸਾਖਾਂ ਵੀ ਤੇਰੀਆਂ ਸੁੰਦਰ ਫੁੱਲ ਰਹੀਆਂ ਹਨ।
ਤੂੰ ਸੂਖਮ ਹੋਆ ਅਸਥੂਲੀ,
ਸੂਖਮ ਰੂਪ ਵੀ ਤੂੰ ਆਪ ਹੈ, ਸਥੂਲ ਰੂਪ ਵੀ ਤੂੰ ਆਪ ਹੀ ਹੈ।
ਤੂੰ ਜਲ ਨਿਧ ਤੂੰ ਫੇਨ ਬੁੱਧ ਬੁਦਾ,
ਤੂੰ ਜਲ ਦਾ ਸਮੁੰਦਰ ਰੂਪ ਵੀ ਹੈ, ਝੱਗ ਰੂਪ ਵੀ ਆਪ ਹੈ, ਬੁਦਬੁਦਾ ਰੂਪ ਵੀ ਤੂੰ ਆਪ ਹੈ।
ਤੁਧ ਬਿਨ ਅਵਰ ਨਾ ਭਾਲੀਐ ਜੀਉ।
ਆਪ ਤੋਂ ਬਿਨਾਂ ਮਹਾਰਾਜ ਹੋਰ ਕਿਸੇ ਸਥਾਨ ਦੀ ਭਾਲੀ ਦਾ ਖੋਜੀ ਦਾ ਨਹੀਂ ਹੈ ਜੀ।
ਤੂੰ ਸੂਤ ਮਣੀਏ ਭੀ ਤੂੰ ਹੈ,
ਹੇ ਮਹਾਰਾਜ, ਤੂੰ ਸੂਤ ਰੂਪ ਵੀ ਆਪ ਹੈ, ਮਣਕੇ ਰੂਪ ਵੀ ਤੂੰ ਆਪ ਹੈ।
ਤੂੰ ਗੰਠੀ ਮੇਰ ਸਿਰ ਤੂੰ ਹੈ,
ਗੰਢਾਂ ਦਾ ਮੇਰ ਜਿਹੜਾ ਉਤਲਾ ਹੁੰਦਾ ਹੈ, ਉਹਦਾ ਸਿਰੋਮਣੀ ਇਮਾਮ ਕਹਿੰਦੇ ਮੁਸਲਮਾਨ, ਹਿੰਦੂ ਉਹਨੂੰ ਮੇਰ ਕਹਿੰਦੇ ਹੈ। ਸਿਰੇ ਦਾ ਜਿਹੜਾ ਉਤਲਾ ਹੁੰਦਾ ਹੈ ਮੇਰ, ਉਹਦਾ ਸਿਰੋਮਣੀ ਸਾਰਿਆਂ 'ਚ ਤੂੰ ਹੀ ਹੈ।
ਆਦਿ ਮਧ ਅੰਤ ਪ੍ਰਭ ਸੋਈ,
ਆਦਿ 'ਚ ਵੀ, ਮੱਧ ਵਿੱਚ ਵੀ, ਅੰਤ 'ਚ ਵੀ ਆਪ ਹੀ ਹੈ ਪ੍ਰਭੂ ਤੂੰ।
ਅਵਰ ਨਾ ਕੋਇ ਦਿਖਾਲੀਐ ਜੀਉ।
ਹੋਰ ਨਹੀਂ ਕੋਈ ਮਹਾਰਾਜ ਆਪ ਤੋਂ ਬਿਨਾਂ ਦੇਖਣ ਚ ਆ ਰਿਹਾ, ਦਿਖਾਲਣਾ ਕਰੋ ਜੇ ਕੋਈ ਹੈ ਤਾਂ। ਇਸੇ ਪ੍ਰਕਾਰ ਪੜੋ ਆਪ ਤੋਂ।
ਤੂੰ ਪੇੜ ਸਾਖ ਤੇਰੀ ਫੂਲੀ,
ਤੂੰ ਮਹਾਰਾਜ ਪੇੜ ਮੁੱਢ ਰੂਪ ਵਿਰਾਟ ਰੂਪ ਵੀ ਤੂੰ ਆਪ ਹੈ, ਅਤੇ ਸਾਖ ਤਿੰਨਾਂ ਗੁਣੇ ਸਾਖਾਂ ਰੂਪ ਵੀ ਆਪ ਹੈ। ਇਹ ਬ੍ਰਹਮ ਪਾਪੀ ਬਿਸ਼ਨਦਾਰੀ ਫੂਲ ਸ਼ੰਕਰ ਦੇਵ, ਇਹ ਫਰਵਲਤ ਹੋ ਰਹੀ ਤੇਰੀ ਸ੍ਰਿਸ਼ਟੀ ਰਚੀ ਹੋਈ।
ਤੂੰ ਸੂਖਮ ਹੋਆ ਅਸਥੂਲੀ,
ਤੂੰ ਮਹਾਰਾਜ ਸੂਖਮ ਨਿਰਗੁਣ ਰੂਪ ਵੀ ਹੋ ਰਿਹਾ ਹੈ, ਅਤੇ ਅਸਥੂਲ ਵਿਰਾਟ ਰੂਪ ਵੀ ਤੂੰ ਹੋ ਰਿਹਾ ਹੈ। ਤੂੰ ਸੂਖਮ ਸ਼ਰਨਗਰਭ ਰੂਪ ਹੋ ਰਿਹਾ ਹੈ, ਤੂੰ ਸਥੂਲ ਸਥੂਲ ਸਰੀਰ ਵਾਲਾ ਵੀ ਸਰਗੁਣ ਰੂਪ ਹੋ ਰਿਹਾ ਹੈ।
ਤੂੰ ਜਲ ਨਿਧ ਤੂੰ ਫੇਨ ਬੁੱਧ ਬੁਦਾ,
ਤੂੰ ਪੇੜ ਸਾਖ ਤੇਰੀ ਭੂਲੀ, ਤੂੰ ਪੇੜ ਕਾਰਨ ਰੂਪ ਮੁੱਢ ਰੂਪ ਹੈ, ਬ੍ਰਹਮ ਚੇਤਨ ਅਦਵੈਤ ਰੂਪ। ਸਾਖਾਂ ਸੱਚੇ ਪਾਤਸ਼ਾਹ ਤੇਰੇ ਵਿੱਚ ਜਿਹੜੀਆਂ ਹਨ ਉੱਤੋਂ ਮੱਧਮ ਕਨਿਸ਼ਟ ਆਦਿਕ ਇਹ ਸਾਖਾਂ ਫੁੱਲ ਰਹੀਆਂ ਹਨਗੀਆਂ, ਅਤੇ ਸਾਖਾਂ ਵੇਦ ਦੀਆਂ ਜਿਹੜੀਆਂ ਰਿਚਾਂ ਹਨ, ਕਰਮ ਕਾਂਡ ਜਿਹੜਾ ਹੈ ਪੱਤਰੇ ਹਨ, ਅਤੇ ਜਿਹੜੀ ਉਪਾਸਨਾ ਇਹ ਫੁੱਲ ਹਨਗੇ ਤੇ ਗਿਆਨ ਫਲ ਹੈ। ਇਹ ਇਸ ਪ੍ਰਕਾਰ ਤ੍ਰਿਗੁਣ ਵਿਸ਼ਾ ਵੇਦਾ, ਤਿੰਨਾਂ ਗੁਣਾਂ ਨੂੰ ਵਿਸ਼ੇ ਕਰਨ ਵਾਲਾ ਵੇਦ, ਸਾਖਾਂ ਨੂੰ ਤੇਰੀਆਂ ਫੁੱਲ ਰਹੀਆਂ ਹਨ।
ਤੂੰ ਸੂਖਮ ਹੋਆ ਅਸਥੂਲੀ,
ਤੂੰ ਸੂਖਮ ਜੀਵ ਰੂਪ ਵੀ ਤੂੰ ਹੋ ਰਿਹਾ ਹੈ, ਅਤੇ ਸਥੂਲ ਈਸ਼ਵਰ ਰੂਪ ਵੀ ਤੂੰ ਆਪ ਹੀ ਹੋ ਰਿਹਾ ਹੈ।
ਤੂੰ ਜਲ ਨਿਧ
ਤੂੰ ਪੇੜ ਸਾਖ ਤੇਰੀ ਫੂਲੀ, ਤੂੰ ਪੇੜ ਸੱਚੇ ਪਾਤਸ਼ਾਹ ਮੂਲ ਅਧਿਸ਼ਟਾਨ ਸਰੂਪ ਵੀ ਤੂੰ ਆਪ ਹੈ, ਅਤੇ ਸਾਖਾਂ ਸਰਵਣ ਮੰਨਣ ਨਿਧਿਆਸਨ ਆਦਿਕ ਇਹ ਸਾਖਾਂ ਰੂਪ ਵੀ ਤੂੰ ਆਪ ਹੈ। ਤੇ ਉਪਾਸਨਾ ਜਿਹੜੀ ਕਰਨੀ ਹੈ ਤੈਨੂੰ ਅਹੰਗਰੇ ਉਪਾਸਨਾ ਜਿਹੜੀ ਇਹ ਸੁੰਦਰ ਫੁੱਲ ਲੱਗੇ ਹੋਏ ਹੈ, ਇਹ ਸੋਹਣੀ ਫੁੱਲੀ ਹੋਈ ਤੇਰੀ ਫੁਲਵਾੜੀ ਹੈ ਸ੍ਰਿਸ਼ਟੀ।
ਤੂੰ ਸੂਖਮ ਹੋਆ ਅਸਥੂਲੀ।
ਤੂੰ ਸੂਖਮ ਸੱਚੇ ਪਾਤਸ਼ਾਹ ਸੂਖਮ ਦੇ ਧਾਰੀ ਤੇ ਸਥੂਲ ਦੇ ਧਾਰੀ ਵੀ ਆਪ ਹੀ ਹੋ ਰਿਹਾ ਹੈ। ਤੂੰ ਸੂਖਮ ਨਿਰਗੁਣ ਸਰੂਪ ਹੋ ਰਿਹਾ ਹੈ, ਅਸੂਲ ਸਰਗੁਣ ਸਰੂਪ ਹੋ ਰਿਹਾ ਹੈ। ਤੂੰ ਸੂਖਮ ਸੱਚੇ ਪਾਤਸ਼ਾਹ ਅਵਿਆਕ੍ਰਿਤ ਹੋ ਰਿਹਾ ਹੈ, ਅਸੂਲ ਹਿਰਨਗਰਭ ਰੂਪ ਹੋ ਰਿਹਾ ਹੈ। ਤੂੰ ਸੂਖਮ ਹੋਆ ਅਸੂਲੀ, ਤੂੰ ਸੂਖਮ ਪਰਾਗ ਰੂਪ ਹੋ ਰਿਹਾ ਹੈ। ਤੂੰ ਸੂਖਮ ਸਹਿਜ ਸੁਨਾਮੀ ਜੀਵ ਹੋ ਰਿਹਾ ਹੈ, ਤੂੰ ਸਥੂਲੀ ਬਿਸਨਾਵਾ ਜੀਵ ਹੋ ਰਿਹਾ ਹੈ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਤੂੰ ਸੂਖਮ ਹੋਆ ਸਥੂਲੀ, ਤੂੰ ਸੂਖਮ ਸ੍ਰਿਸ਼ਟੀ ਰਚਣ ਵਾਲਾ ਸੂਖਮ ਤੱਤਾਂ ਦੁਆਰਾ ਸ਼ਬਦ ਸਪਰਸ਼ ਰੂਪ ਰਸ ਗੰਧ ਦੁਆਰਾ 17 ਤੱਤਾਂ ਦੁਆਰਾ ਸ੍ਰਿਸ਼ਟੀ ਰਚਣ ਵਾਲਾ ਸੂਖਮ ਰੂਪ ਵੀ ਤੂੰ ਆਪ ਹੈ। ਅਸਥੂਲ ਤੱਤਾਂ ਦੁਆਰਾ ਪੌਣ ਪਾਣੀ ਅਗਨੀ ਆਦਿਕਾਂ ਦੁਆਰਾ ਰਚਣ ਵਾਲਾ ਸ੍ਰਿਸ਼ਟੀ ਨੂੰ ਅਸਥੂਲ ਰੂਪ ਵੀ ਤੂੰ ਆਪ ਹੀ ਹੈ।
ਤੂੰ ਜਲ ਨਿਧ ਤੂੰ ਫੇਨ ਬੁਦਬੁਦਾ।
ਤੂੰ ਸੱਚੇ ਪਾਤਸ਼ਾਹ ਜਲ ਦਾ ਸਮੁੰਦਰ ਵੀ ਤੂੰ ਆਪ ਹੈ ਅਤੇ ਝੱਗ ਰੂਪ ਵੀ ਆਪ ਹੈ, ਬੁੱਧ ਦਾ ਰੂਪ ਵੀ ਤੂੰ ਆਪ ਹੈ। ਹੇ ਬ੍ਰਹਮ ਚੇਤਨ ਤੂੰ ਸਮੁੰਦਰ ਦੀ ਨਿਆਈ ਵੀ ਆਪ ਹੈ ਅਤੇ ਫੇਨ ਝੱਗ ਦੀ ਨਿਆਈ ਮਹਾਰਾਜ ਸਰੀਰ ਵੀ ਤੂੰ ਆਪ ਹੈ, ਬੁੱਧ ਦੇ ਨਿਆਈ ਜੀਵ ਵੀ ਤੂੰ ਆਪ ਹੀ ਹੈ।
ਤੁਧ ਬਿਨ ਅਵਰ ਨਾ ਭਾਲੀਐ ਜੀਉ।
ਹੇ ਪਰਮੇਸ਼ਰ, ਆਪ ਤੋਂ ਬਿਨਾਂ ਜੇ ਖੋਜ ਖੋਜੀਏ ਅਗਰ ਹੋਰ ਤਾਂ ਕੋਈ ਮਾਰਾ ਦਿਸਦਾ ਨਹੀਂ, ਇਹ ਭਾਲ ਕੇ ਵੇਖੀਏ ਜੇ ਤੈਨੂੰ ਹੀ ਅਸੀਂ ਭਾਲਣਾ ਕੀਤਾ, ਆਪ ਤੋਂ ਬਿਨਾਂ ਹੋਰ ਕੋਈ ਨਹੀਂ ਹੈ ਜੀ।
ਤੂੰ ਸੂਤ ਮਣੀਏ, ਤੂੰ ਸੂਤ ਮਣੀਏ ਭੀ ਤੂੰ ਹੈ।
ਤੂੰ ਸੱਚੇ ਪਾਤਸ਼ਾਹ ਚੇਤਨ ਸੱਤਾ ਰੂਪੀ ਸੂਤ ਵੀ ਤੂੰ ਹੈ ਤੇ ਮਣੀਏ ਮਨ ਕੇ ਰੂਪ ਵੀ ਤੂੰ ਆਪ ਹੈ।
ਤੂੰ ਗੰਠੀ ਮੇਰ ਸਿਰ ਤੂੰ ਹੈ।
ਇਸੇ ਪ੍ਰਕਾਰ ਸੱਚੇ ਪਾਤਸ਼ਾਹ ਤੂੰ ਸੂਤ, ਤੂੰ ਮਹਾਰਾਜ ਪ੍ਰਾਣਾ ਰੂਪੀ ਸੂਤ ਵੀ ਆਪ ਹੈ, ਮਣਕਿਆਂ ਦੀ ਨਿਆਈ ਸੂਖਮ ਸਥੂਲ ਕਾਰਨ ਦੇਹਾਂ ਰੂਪ ਵੀ ਤੂੰ ਆਪ ਹੈ।
ਮਣੀਏ ਭੀ ਤੂੰ ਹੈ।
ਮਣੀਏ ਮਣ ਕੇ ਜੀਵ ਜਿਹੜੇ ਹਨ ਚਾਰ ਖਾਣੀਆਂ ਦੇ ਮਣ ਕੇ ਰੂਪ ਵੀ ਤੂੰ ਆਪ ਹੈ। ਤੂੰ ਸੂਤ ਚੇਤਨ ਸੱਤਾ ਰੂਪੀ ਸੂਤ ਵੀ ਤੂੰ ਆਪ ਹੈ। ਮਣੀਏ ਮਣਕਿਆਂ ਦੀ ਨਿਆਈ ਸੂਤ ਦੇ ਜਿਵੇਂ ਮਣਕੇ ਹੁੰਦੇ ਐ, ਇਉਂ ਸਾਰੇ ਸੱਚੇ ਪਾਤਸ਼ਾਹ ਜੀਵ ਰੂਪ ਵੀ ਤੂੰ ਆਪ ਹੀ ਹੈ।
ਤੂੰ ਗੰਠੀ ਮੇਰ ਸਿਰ ਤੂੰ ਹੈ।
ਤੇ ਗੰਢਾਂ ਵਰਨਾ ਸ਼ਰਮਾਂ ਦੀਆਂ ਵਿੱਚ ਵੀ ਬ੍ਰਾਹਮਣ, ਖੱਤਰੀ, ਸੂਦ, ਬੈ ਸਾਧਕ, ਇਹ ਵਰਨਾ ਸ਼ਰਮਾਂ ਦੀਆਂ ਗੰਢਾਂ ਰੂਪ ਵੀ ਤੂੰ ਆਪ ਹੈ। ਮੇਰ ਸ਼ਿਰੋਮਣੀ ਗੰਢਾਂ ਵਾਲਿਆਂ ਚੋਂ ਬਰਮਾ ਜਿਹੜਾ ਆਦਿ ਜੀਵ ਮੰਨਿਆ, ਬਰਮਾ ਰੂਪ ਵੀ ਤੂੰ ਆਪ ਹੀ ਹੈ। ਹੇ ਪਰਮੇਸ਼ਰ, ਆਪ ਹੀ ਸਾਰੇ ਤੈਂ ਆਕਾਰ ਧਾਰਨਾ ਕੀਤੇ ਹੈ। ਇਸੇ ਪ੍ਰਕਾਰ
ਤੂੰ ਗੰਠੀ ਤੂੰ ਸੂਤ ਮਣੀਏ ਭੀ ਤੂੰ ਹੈ।
ਤੂੰ ਮਹਾਰਾਜ ਬ੍ਰਹਮ ਚੇਤਨ ਅਦਵੈਤ ਆਨੰਦ ਰੂਪ ਸੂਤ ਰੂਪ ਵੀ ਤੂੰ ਆਪ ਹੈ। ਮਣੀਏ ਮਣੀਆਂ ਦੀ ਨਿਆਈ, ਮਣਕਿਆਂ ਦੀ ਨਿਆਈ ਬ੍ਰਹਮ ਗਿਆਨੀ ਜਿਹੜੇ ਹਨ ਆਪ ਵਿੱਚ ਮਿਲੇ ਹੋਏ, ਉਹਨਾਂ ਦੇ ਮਨਾਂ ਵਿੱਚ ਤੂੰ ਸੁਖਿਆਤ ਹੈ। ਇਉਂ ਮਣਕਿਆਂ ਦੀ ਨਿਆਈ ਵੀ ਤੂੰ ਆਪ ਹੀ ਹੈ, ਤੱਤ ਵੇਤਿਆਂ ਦੀ ਨਿਆਈ।
ਤੂੰ ਗੰਠੀ ਮੇਰ ਸਿਰ ਤੂੰ ਹੈ।
ਤੂੰ ਸੱਚੇ ਪਾਤਸ਼ਾਹ ਗੰਢਾਂ ਜਿਹੜੀਆਂ ਹਨਗੀਆਂ ਸਰੀਰ ਦੇ ਜੋੜ, ਇਹ ਗੰਢਾਂ ਰੂਪ ਵੀ ਤੂੰ ਆਪ ਹੈ। ਤੇ ਮੇਰ ਦਸਵਾਂ ਦਵਾਰ ਰੂਪ ਵੀ ਤੂੰ ਆਪ ਹੈ, ਸਿਰ ਦੇ ਵਿੱਚ ਆਪ ਹੀ ਹੈ ਤੂੰ ਸੱਚੇ ਪਾਤਸ਼ਾਹ। ਇਸ ਤਰ੍ਹਾਂ 6 ਚੱਕਰਾਂ ਦੀਆਂ ਗੰਢਾਂ ਰੂਪ ਵੀ ਤੂੰ ਆਪ ਹੈ। ਮੇਰ ਸ਼ਿਰੋਮਣੀ ਦਸਵਾਂ ਦਵਾਰ ਵਿੱਚ ਸਿਰ ਦੇ ਵਿੱਚ ਵੀ ਤੂੰ ਆਪ ਹੈ। ਇਸ ਤਰ੍ਹਾਂ ਤੂੰ ਗੰਠੀ ਮੇਰ ਸੁਰ ਤੂੰ ਹੈ। ਤੂੰ ਸੱਚੇ ਪਾਤਸ਼ਾਹ ਜਿਹੜੀਆਂ ਗੰਢਾਂ ਹੋਣਗੀਆਂ ਭਿੰਨ ਭਿੰਨ ਜੀਵਾਂ ਦੀਆਂ, ਕੋਈ ਮੁਸਲਮਾਨ ਹੈ, ਕੋਈ ਹਿੰਦੂ ਹੈ, ਕੋਈ ਈਸਾਈ ਹੈ, ਕੋਈ ਮਸਾਈ ਹੈ, ਇਹ ਗੰਢਾਂ ਰੂਪ ਵੀ ਤੂੰ ਆਪ ਹੈ। ਮੇਰ ਸਿਰੋਮਣੀ ਸਾਰਿਆਂ ਦਾ ਇਹ ਬ੍ਰਹਮ ਚੇਤਨ ਬ੍ਰਹਮਾ ਆਦਿਕਾਂ ਨੂੰ ਪੈਦਾ ਕਰਨ ਵਾਲਾ ਵੀ ਤੂੰ ਸਾਰਿਆਂ ਦੇ ਸਿਰ ਤੇ ਹੈ। ਮੇਰ ਅਚਲ ਰਹਿਣ ਵਾਲਾ ਚੇਤਨ ਤੂੰ ਆਪ ਹੀ ਹੈ।
ਆਦਿ ਮਧ ਅੰਤ ਪ੍ਰਭ ਸੋਈ।
ਆਦਿ ਵਿੱਚ ਜਦੋਂ ਜਗਤ ਦਾ ਰਚਨ ਮੈਂ ਇੱਕ ਤੋਂ ਅਨੇਕ ਹੋਵਾਂ, ਇਹ ਜਦੋਂ ਓੰਕਾਰ ਦਾ ਫੁਰਨਾ ਕੀਤਾ ਉਦੋਂ ਵੀ, ਜਦੋਂ ਹੁਣ ਸਾਰਾ ਜਗਤ ਪੈਦਾ ਹੋ ਗਿਆ, ਉਤਪਤੀ ਪਾਲਣਾ ਲੈਤਾ ਆਦਿਕ ਹੋ ਰਹੀ ਹੈ, ਸਤਯੁਗ ਤ੍ਰੇਤਾ ਦੁਆਪਰ ਕਲਯੁਗ ਆਦਿਕ ਬਣ ਗਏ ਹਨ, ਇਹ ਮੱਧ ਵਿੱਚ ਵੀ ਤੂੰ ਹੈ। ਅੰਤ ਨੂੰ ਜਦੋਂ ਪਰਲੋਂ ਕਰ ਲਏਗਾ, ਸਾਰੀ ਚੀਜ਼ ਨੂੰ ਸਮਾਪਤ ਕਰ ਦੇਵੇਂਗਾ, ਉਦੋਂ ਵੀ ਵਾਹਿਗੁਰੂ ਤੂੰ ਉਹ ਆਪ ਹੀ ਰਹੇਗਾ।
ਅਵਰ ਨਾ ਕੋਈ ਦਿਖਾਲੀਐ ਜੀਉ।
ਸਾਡੀ ਦ੍ਰਿਸ਼ਟੀ 'ਚ ਆਦਿ ਅਧਿਸ਼ਟਾਨ ਸਰੂਪ, ਮੱਧ ਵਿੱਚ ਵਿਆਪਕ ਰੂਪ, ਅੰਤ ਵਿੱਚ ਸਿਧਾਂਤ ਰੂਪ। ਹੇ ਪ੍ਰਭੂ, ਅਵਰ ਨਾ ਕੋਈ ਦਿਖਾਲੀਐ ਜੀ, ਹੋਰ ਤਾਂ ਕੋਈ ਦੇਖਣ ਚ ਆਉਂਦਾ ਨਹੀਂ ਹੇ ਪਰਮੇਸ਼ਰ ਆਪ ਤੋਂ ਬਿਨਾਂ ਜੀ।
ਤੂੰ ਨਿਰਗੁਣ ਸਰਗੁਣ ਸੁਖ ਦਾਤਾ।
ਤੂੰ ਨਿਰਗੁਣ ਜੀਵ ਅਲਪੱਗ ਵੀ ਤੂੰ ਹੋ ਰਿਹਾ, ਸਰਗੁਣ ਮਾਇਆ ਸਭ ਈਸ਼ਰ ਵੀ ਤੂੰ ਹੋ ਰਿਹਾ। ਹੇ ਸੁਖਾਂ ਦੇ ਦਾਤਾ, ਤੂੰ ਨਿਰਗੁਣ ਤਿੰਨਾਂ ਗੁਣਾਂ ਤੋਂ ਅਤੀਤ ਨਿਰਾਕਾਰ ਵੀ ਹੋ ਰਿਹਾ ਹੈ। ਤੂੰ ਸਰਗੁਣ ਮਾਇਆ ਸਬਲ ਈਸ਼ਰ ਰੂਪ ਹੋ ਕੇ ਸ੍ਰੇਸ਼ਟ ਤਿੰਨਾਂ ਗੁਣਾਂ ਨੂੰ ਆਪਦੇ ਆਸਰੇ ਨਮੋ ਰਾਸਤੰ ਤਾਮਸੰ ਸ਼ਾਂਤ ਰੂਪੇ, ਨਮੋ ਪਰਮ ਤਤੰ ਅਤਤੰ ਸਰੂਪੇ। ਇਉਂ ਮਹਾਰਾਜ ਪਰਮ ਤਤ ਰੂਪ ਨਿਰਗੁਣ ਸਰੂਪ, ਅਤਤ ਜੀਵ ਰੂਪ ਵੀ ਤੂੰ ਹੀ ਸੁਖਾਂ ਦਾ ਦਾਤਾ ਹੈ।
ਤੂੰ ਨਿਰਵਾਣ ਰਸੀਆ ਰੰਗ ਰਾਤਾ।
ਹੇ ਮਹਾਰਾਜ, ਨਿਰਵਾਣ ਬੰਧਨਾਂ ਤੋਂ ਰਹਿਤ ਵੀ ਤੂੰ ਆਪ ਹੈ, ਨਿਰਵਾਣ ਸਾਧੂ ਰੂਪ ਵੀ ਤੂੰ ਆਪ ਹੈ, ਰਸੀਆ ਰਾਜਾ ਰੂਪ ਵੀ ਆਪ ਹੈ, ਸਾਰੇ ਰੰਗਾਂ 'ਚ ਆਪ ਹੀ ਰਤਾ ਹੋਇਆ ਹੈ। ਇਸੇ ਪ੍ਰਕਾਰ ਤੂੰ ਨਿਰਵਾਣ ਬੰਧਨਾਂ ਤੋਂ ਰਹਿਤ ਨਿਰਵਾਣ ਪਦ ਨੂੰ ਪ੍ਰਾਪਤ ਕਰਨ ਵਾਲਾ ਵੀ ਤੂੰ ਆਪ ਹੈ। ਸਾਰੀਆਂ ਵਾਸਨਾ ਜਿੱਥੇ ਨਾਸ ਹੋ ਜਾਂਦੀਆਂ ਨੇ ਆਤਮਾ, ਉਹ ਤੇ ਰਸੀਆ ਆਤਮਾਨੰਦ ਦਾ ਰਸੀਆ ਗੁਰੂ ਵੀ ਤੂੰ ਆਪ ਹੈ। ਅਧਿਕਾਰੀ ਹੋ ਕੇ ਬ੍ਰਹਮਾਨੰਦ ਰੰਗ 'ਚ ਰਤਾ ਹੋਇਆ ਤੂੰ ਆਪ ਹੀ ਹੈ। ਬੰਧਨਾਂ ਤੋਂ ਰਹਿਤ ਨਿਰਵਾਣ ਪਦ ਨੂੰ ਪ੍ਰਾਪਤ ਕਰਨ ਵਾਲਾ ਵੀ ਤੂੰ ਆਪ ਹੈ। ਸਾਰੀਆਂ ਵਾਸਨਾ ਜਿੱਥੇ ਨਾਸ ਹੋ ਜਾਂਦੀਆਂ ਨੇ ਆਤਮਾ, ਉਹ ਤੇ ਰਸੀਆ ਆਤਮਾਨੰਦ ਦਾ ਰਸੀਆ ਗੁਰੂ ਵੀ ਤੂੰ ਆਪ ਹੈ। ਅਧਿਕਾਰੀ ਹੋ ਕੇ ਬ੍ਰਹਮਾਨੰਦ ਰੰਗ 'ਚ ਰਤਾ ਹੋਇਆ ਤੂੰ ਆਪ ਹੀ ਹੈ।
ਆਪਣੇ ਕਰਤੱਵ ਆਪੇ ਜਾਣੈ।
ਹੇ ਸੱਚੇ ਪਾਤਸ਼ਾਹ, ਆਪਦੇ ਜਿਹੜੇ ਕਰਤੱਵ ਹਨ ਕੌਤਕ, ਜਗਤ ਨੂੰ ਪੈਦਾ ਕਰ ਲੈਣਾ, ਪਾਲਣਾ ਕਰਨੀ, ਲੈਤਾ ਕਰਨੀ, ਤਬਦੀਲੀਆਂ ਕਰ ਦੇਣੀਆਂ ਸੰਸਾਰ ਦੀਆਂ, ਇਸ ਪ੍ਰਕਾਰ ਆਪਣੇ ਕੌਤਕਾਂ ਨੂੰ, ਕਰਤੱਵਾਂ ਨੂੰ ਆਪ ਹੀ ਜਾਣਦੇ ਹੋ।
ਤੁਧ ਆਪੇ ਤੁਧ ਸਮਾਲੀਐ ਜੀਉ।
ਆਪ ਹੀ ਜਿਨ੍ਹਾਂ ਨੂੰ ਸਰੂਪ ਦਾ ਗਿਆਨ ਬਖਸ਼ਿਆ, ਉਹ ਬ੍ਰਹਮ ਗਿਆਨੀ ਤੈਨੂੰ ਸੰਭਾਲਣਾ ਕਰਦੇ ਆ। ਆਪ ਹੀ ਮਹਾਰਾਜ ਆਪਣੇ ਆਪ ਨੂੰ ਤੁਸੀਂ ਸੰਭਾਲਣ ਵਾਲੇ ਹੋ, ਸਾਂਭਣ ਵਾਲੇ ਹੋ, ਯਾਦ ਕਰਨ ਵਾਲੇ ਹੋ। ਬ੍ਰਹਮ ਵੇਤਾ ਹੋ ਕੇ ਆਪ ਕੋ ਆਪੇ ਆਦੇਸ, ਤੇ ਗੁਣ ਕਾ ਨਾਹੀ ਪ੍ਰਵੇਸ਼।
ਤੂੰ ਠਾਕੁਰ ਸੇਵਕ ਫੁਨ ਆਪੇ।
ਹੇ ਮਹਾਰਾਜ, ਠਾਕੁਰ ਸੁਆਮੀ ਰੂਪ ਗੁਰੂ ਰੂਪ ਵੀ ਤੂੰ ਆਪ ਹੈ, ਸੇਵਕ ਸਿੱਖ ਰੂਪ ਵੀ ਤੂੰ ਆਪ ਹੈ, ਠਾਕੁਰ ਪਤੀ ਪਾਲਣਾ ਲੈਤਾ ਕਰਨ ਵਾਲਾ ਈਸ਼ਵਰ ਰੂਪ ਵੀ ਤੂੰ ਆਪ ਹੈ, ਸੇਵਕ ਜੀਵ ਰੂਪ ਵੀ ਤੂੰ ਆਪ ਹੀ ਆਪਣਾ।
ਤੂੰ ਗੁਪਤ ਪ੍ਰਗਟ ਪ੍ਰਭ ਆਪੇ।
ਹੇ ਮਹਾਰਾਜ, ਗੁਪਤ ਸਾਰਿਆਂ ਦੇ ਅੰਦਰ ਹੈ ਚੇਤਨ ਸਰੂਪ, ਪ੍ਰਗਟ ਸਾਰਿਆਂ ਆਕਾਰਾਂ ਦਾ ਸਰਗੁਣ ਸਰੂਪ ਧਾਰ ਕੇ ਵੀ ਆਪ ਹੀ ਹੈ। ਪ੍ਰਭੂ, ਗੁਪਤ ਸਾਰਿਆਂ ਦੀਆਂ ਗੱਲਾਂ ਨੂੰ ਜਾਣਨ ਵਾਲਾ ਅਤੇ ਪ੍ਰਗਟ ਕਰਕੇ ਦੱਸਣ ਵਾਲਾ ਵੀ ਆਪ ਹੀ ਹੈ। ਜਿੰਨੇ ਗੁਪਤ ਰੂਹਾਂ ਹਨ ਗੀਆਂ ਉਹਨਾਂ 'ਚ ਵੀ ਤੂੰ ਆਪ ਹੈ, ਜਿਹੜੀਆਂ ਪ੍ਰਗਟ ਰੂਹਾਂ ਉਹਨਾਂ 'ਚ ਵੀ ਪ੍ਰਭੂ ਆਪ ਹੀ ਵਰਤ ਰਿਹਾ ਹੈ। ਗੁਪਤ ਜੋ ਦੇਵੀ ਦੇਵਤੇ ਆਦਿਕ ਹਨ, ਪ੍ਰਗਟ ਜੋ ਮਨੁੱਖ ਆਦਿਕ ਹਨ, ਸਾਰਿਆਂ 'ਚ ਹੀ ਆਪ ਹੀ ਪ੍ਰਭੂ ਵਰਤ ਰਿਹਾ ਹੈ। ਤੂੰ ਗੁਪਤ ਹੈ ਅਗਿਆਨੀਆਂ ਨੂੰ ਤੇ ਪ੍ਰਗਟ ਹੈ ਬ੍ਰਹਮ ਗਿਆਨੀਆਂ ਨੂੰ। ਤੇ ਮਹਾਰਾਜ ਆਪਣਾ ਆਪ ਰੂਪ ਹੈ ਤੂੰ।
ਨਾਨਕ ਦਾਸ ਸਦਾ ਗੁਣ ਗਾਵੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਦਾ ਅਕਾਲ ਪੁਰਖ ਆਪਦੇ ਗੁਣਾਂ ਨੂੰ ਗਾਈਏ।
ਇਕ ਭੋਰੀ ਨਦਰ ਨਿਹਾਲੀਐ ਜੀ।
ਇੱਕ ਸੱਚੇ ਪਾਤਸ਼ਾਹ ਭੋਰਾ ਮਾਤਰ ਸਾਡੇ ਤੇ ਵੀ ਨਜ਼ਰ ਕਰੋ, ਨਜ਼ਰ ਕਰਕੇ ਨਿਹਾਲੀਆ ਜੀ ਦੇਖਣਾ ਕਰੋ ਸਾਡੇ ਵੱਲ। ਇੱਕ ਭੋਰੀ ਜੀ ਸਾਡੀ ਸੁਰਤ ਹੈ ਮਹਾਰਾਜ, ਸੂਧੀ ਜੀ ਸੁਰਤ ਹੈ, ਇਹਦੇ ਨਜ਼ਰ ਕਰਕੇ ਦੇਖਣਾ ਕਰੋ। ਅਸੀਂ ਵੀ ਆਪਦੇ ਸਰੂਪ ਨੂੰ ਜੇ ਨਜ਼ਰ ਕਰਦੇ ਹੋ ਨਿਹਾਲੀਏ ਵੇਖ ਲਈਏ ਜੀ। ਭੋਰੀ ਪ੍ਰਕਾਸ਼ ਵਾਲੀ ਇੱਕ ਨਿਗਾਹ ਕਰੋ ਸੱਚੇ ਪਾਤਸ਼ਾਹ, ਜਿਸ ਕਰਕੇ ਗਿਆਨ ਦ੍ਰਿਸ਼ਟੀ ਨਾਲ ਆਪ ਨੂੰ ਵੇਖ ਲਈਏ ਜੀ। ਇੱਕ ਭੋਰੀ ਨਜ਼ਰ, ਇੱਕ ਭੋਰਾ ਮਾਤਰ, ਜਰਾ ਮਾਤਰ ਵੀ ਜੇ ਕਿਰਪਾ ਦ੍ਰਿਸ਼ਟੀ ਕਰ ਰਹੇ ਹੋ, ਸੋ ਗੁਰ ਕਰ ਕਿੰਚਿਤ ਕਿਰਪਾ ਕੀਨੀ ਸਭ ਤਨ ਮਨ ਦੇਹ ਹਰ ਲੀਨੀ। ਥੋੜੇ ਮਾਤਰ ਵੀ ਜੇ ਮਾਰਾ ਭੋਰਾ ਕੇ ਵੀ ਨਿਗਾਹ ਕਰਦੇ ਹੋ ਤਾਂ ਗਿਆਨ ਦ੍ਰਿਸ਼ਟੀ ਕਰਕੇ ਆਪ ਦੇ ਸਰੂਪ ਨੂੰ ਵੇਖ ਲਈਏ ਜੀ।